ਸਰੂਪ ਹੁੰਦੇ ਨੇ ਭਾਈ ਸਾਹਿਬ, ਦੂਸਰਾ ਚੌਰ ਵਾਲਾ ਸਿੰਘ। ਇਹ ਦੋਨੋਂ ਜਾਣ ਦੀ ਇਜਾਜ਼ਤ ਹੈ ਮਰਜ਼ਾਦਾ ਮੁਤਾਬਕ। ਬਾਕੀ ਸਿੰਘ ਗੇਟ ਤੇ ਖੜ ਕੇ ਦਰਸ਼ਨ ਕਰਿਆ ਕਰੋ, ਬਾਹਰੋਂ ਨਮਸਕਾਰ ਕਰਿਆ ਕਰੋ। ਉਹ ਸੱਚਖੰਡ ਗੁਰੂ ਦਾ ਬੈੱਡਰੂਮ ਹੈ। ਆਪਾਂ ਆਪਣੇ ਬੈੱਡਰੂਮ 'ਚ ਕੋਈ ਹੋਰ ਆ ਜਾਏ ਆਪਾਂ ਪਸੰਦ ਕਰਾਂਗੇ? ਜਿਹੜਾ ਜਾਂਦਾ ਜਾ ਕੇ ਚੌਰ ਸਾਹਿਬ ਕਰ ਲੈਂਦਾ, ਚੌਰ ਸਾਹਿਬ ਕਰਨਾ ਮਹਾਰਾਜ ਬਾਹਰ ਪ੍ਰਕਾਸ਼ ਨੇ, ਮਹਾਰਾਜ ਉੱਥੇ ਕਰ ਲਓ ਜੇ ਤੁਹਾਡੀ ਸ਼ਰਧਾ ਹੈ। ਸੱਚਖੰਡ ਅੰਦਰ ਕੋਈ ਸੰਗਤ ਨਾ ਜਾਇਆ ਕਰੋ, ਗੇਟ ਤੋਂ ਨਮਸਕਾਰ ਕਰਿਆ ਕਰੋ। ਇਹ ਸਤਿਕਾਰ ਹੈ ਮਹਾਰਾਜ ਦਾ, ਉਹ ਸੱਚਖੰਡ ਹੈ, ਉੱਥੇ ਪਵਿੱਤਰਤਾ ਹੈ, ਸੁੱਚਮ ਹੈ। ਸੋ ਗੁਰੂ ਕੇ ਪਿਆਰਿਓ, ਫਿਰ ਉੱਥੋਂ ਮਹਾਰਾਜ ਜੀ ਆਏ ਨੇ। ਉਹ ਇਸ ਇਲਾਕੇ 'ਚ ਮਹਾਰਾਜ ਦੇ ਅਸਥਾਨ ਨੇ ਗੁਰੂ ਨਾਨਕ ਪਾਤਸ਼ਾਹ ਦੇ, ਉਹ ਪ੍ਰਗਟ ਨਹੀਂ ਹੋਏ, ਕਾਗ ਭਸੁੰਡ ਦੇ ਪ੍ਰਗਟ ਨਹੀਂ ਹੋਇਆ, ਕਾਫੀ ਉਚਾਈ ਤੇ ਉੱਧਰ ਕੋਈ ਵਸੋਂ ਨਹੀਂ ਹੈ। ਸੋ ਗੁਰੂ ਪਿਆਰਿਓ, ਦਸਮ ਪਾਤਸ਼ਾਹ ਵੀ ਬਚਨ ਕਰਦੇ ਨੇ, ਹੇਮਕੁੰਡ ਪਰਬਤ ਹੈ ਜਹਾਂ। ਮਹਾਰਾਜ ਕਹਿੰਦੇ ਉਹ ਹੇਮਕੁੰਡ ਦੇ ਨਾਲ ਇੱਕ ਹੋਰ ਨਿਸ਼ਾਨੀ ਹੈ ਬਈ ਸਪਤ ਸ੍ਰਿੰਗ ਸੋਭਤ ਹੈ ਜਹਾਂ। ਉਹਦੇ ਆਲੇ ਦੁਆਲੇ ਸੱਤ ਉੱਚੀਆਂ ਚੋਟੀਆਂ ਵਾਲੇ ਪਹਾੜ। ਸ੍ਰਿੰਗ ਦਾ ਅਰਥ ਹੈ ਉੱਚੀ ਚੋਟੀ ਵਾਲਾ ਪਹਾੜ, ਜਿਹਦੀ ਬਹੁਤ ਉੱਚੀ ਚੋਟੀ ਹੋਵੇ, ਪਰ ਇਹਦਾ ਅੰਤ ਕੋਈ ਨਹੀਂ। ਧਰਤੀ ਹੋਰ ਪਰੇ ਹੋਰ ਹੋਰ। ਤੁਸੀਂ ਜਦੋਂ ਤੋਂ ਚੱਲੇ ਹੋ ਨਾ ਪਿੱਛੋਂ ਹਰਿਦੁਆਰ ਤੋਂ ਹੀ, ਤੁਹਾਨੂੰ ਪਹਾੜ ਆਏ ਨੇ, ਚੜ੍ਹਾਈ ਚੜ੍ਹਦੇ ਆਏ ਹੋ, ਪਰ ਅਗਲੇ ਹੋਰ ਉੱਚੇ, ਅਗਲੇ ਹੋਰ ਉੱਚੇ, ਅਗਲੇ ਹੋਰ ਉੱਚੇ, ਅੰਤ ਨਹੀਂ ਕੋਈ। ਤੁਸੀਂ ਹੇਮਕੁੰਡ ਜਾਓਗੇ ਕਿੰਨੇ ਉੱਚੇ ਨੇ, ਉਹਦੇ ਉੱਤੇ ਚੜ੍ਹ ਕੇ ਅਗਲੇ ਹੋਰ ਉੱਚੇ ਨੇ, ਕੋਈ ਇਹਦਾ ਅੰਤ ਨਹੀਂ ਹੈ। ਪਤਾ ਨਹੀਂ ਕਿੱਥੇ ਤੱਕ ਉਹਦੀ ਸ੍ਰਿਸ਼ਟੀ ਬਣਾਈ ਪਈ ਹੈ ਮਹਾਰਾਜ ਨੇ। ਸੋ ਸੱਤ ਚੋਟੀਆਂ ਜਿਹੜੀਆਂ ਖੜੀਆਂ ਨੇ, ਉਹਨੂੰ ਆਪਾਂ ਪਹਾੜ ਕਹਿੰਦੇ ਆ, ਚੋਟੀਆਂ ਕਹਿੰਦੇ ਆ। ਉਹਦੇ ਉੱਤੇ ਗੁਰੂ ਕੇ ਲਾਲਾਂ ਨੇ ਨਿਸ਼ਾਨ ਸਾਹਿਬ ਵੀ ਝੁਲਾ ਦਿੱਤੇ ਨੇ। ਇੱਕ ਕਾਲੀਆਂ ਮਲ ਦਾ ਨਿਸ਼ਾਨ ਜਿਹੜਾ ਪੂਰੀ ਦੁਨੀਆ 'ਚ ਝੁੱਲਦਾ। ਬਾਕੀ ਜਿੰਨੇ ਫਲੈਗ ਨੇ, ਝੰਡੇ ਨੇ, ਹਰ ਮੁਲਕ ਦੇ ਆਪਣੇ ਆਪ ਨੂੰ ਆਪਣੇ ਆਪਣੇ ਮੁਲਕ 'ਚ ਝੁੱਲਦੇ ਨੇ। ਇੰਡੀਆ ਦਾ ਆਪਣਾ, ਕੈਨੇਡਾ ਦਾ ਆਪਣਾ, ਅਮਰੀਕਾ, ਪਾਕਿਸਤਾਨ ਦਾ, ਯੂਰਪ ਦੇ ਆਪਣੇ ਆਪਣੇ ਨੇ। ਉਹ ਆਪਣੇ ਆਪਣੇ ਮੁਲਕ 'ਚ ਝੁੱਲਣਗੇ, ਦੂਜੇ ਮੁਲਕ ਨਹੀਂ ਝੁੱਲ ਸਕਦਾ ਜਾ ਕੇ। ਪਰ ਧੰਨ ਕਾਲੀਆਂ ਵਾਲਿਆ, ਤੇਰਾ ਨਿਸ਼ਾਨ ਸਾਹਿਬ ਪੂਰੀ ਦੁਨੀਆ 'ਚ ਝੁੱਲਦਾ ਹੈ। ਗੱਜ ਕੇ ਆਖੋ ਸਤਨਾਮ।
ਸਤਿਨਾਮ ਸ੍ਰੀ ਵਾਹਿਗੁਰੂ।
ਪੂਰੀ ਦੁਨੀਆ ਜਿੱਥੇ ਮਰਜ਼ੀ ਜਾਓ, ਕੈਨੇਡਾ ਦੀ ਪਾਰਲੀਮੈਂਟ ਦੇ ਬਾਹਰ ਝੁੱਲਦੇ, ਅਮਰੀਕਾ ਦੇ ਪਾਰਲੀਮੈਂਟ ਦੇ ਬਾਹਰ ਲਾ ਦਿੱਤਾ। ਗੁਰੂ ਕੋਈ ਨਿਸ਼ਾਨ ਸਾਹਿਬ ਕੋਈ ਮਾਮੂਲੀ ਚੀਜ਼ ਨਹੀਂ ਹੈ। ਜਦੋਂ ਕੋਈ ਫੌਜ ਵੀ ਜਾਂਦੀ ਹੈ ਨਾ ਚੜ੍ਹਾਈ ਕਰਕੇ ਕਦੇ ਹਮਲਾ ਕਰਨ ਵਾਸਤੇ, ਸਭ ਤੋਂ ਪਹਿਲੀ ਗੱਡੀ ਗੁਰੂ ਗ੍ਰੰਥ ਸਾਹਿਬ ਜੀ ਤੇ ਉਹਦੇ ਅਗਲੇ ਵੀ ਨਿਸ਼ਾਨ ਸਾਹਿਬ, ਉਹ ਗੱਡੀ ਮੂਹਰੇ ਹੁੰਦੀ ਹੈ, ਫੇਰ ਮੋਰਚੇ ਫਤਿਹ ਹੁੰਦੇ ਨੇ। ਭਾਵੇਂ ਕਾਰਗਿਲ ਦਾ ਮੋਰਚਾ ਸੀ, ਭਾਵੇਂ ਕੋਈ ਹੋਰ ਸੀ, ਅੱਗੇ ਨਿਸ਼ਾਨ ਸਾਹਿਬ ਗਏ ਨੇ ਮਹਾਰਾਜ ਦੇ, ਫੇਰ ਮੋਰਚੇ ਫਤਿਹ। ਜਦੋਂ ਕਿਸਾਨੀ ਮੋਰਚਾ ਪਿਛਲੇ ਸਾਲ ਜਿੱਤਿਆ ਸੰਘਰਸ਼ ਸਿੰਘਾਂ ਨੇ, ਕਿਸਾਨਾਂ ਨੇ, ਮਜ਼ਦੂਰਾਂ ਨੇ ਇਕੱਠੇ ਹੋ ਕੇ ਦਿੱਲੀ ਦੇ ਬਰੂਹਾਂ ਜਾ ਕੇ ਸਭ ਤੋਂ ਅੱਗੇ ਨਿਸ਼ਾਨ ਸਾਹਿਬ ਗਏ ਨੇ। ਉਦੋਂ ਕਿਸਾਨਾਂ ਨੇ, ਜੇ ਆਗੂ ਸੀ ਕਿਸਾਨਾਂ ਦਾ, ਉਹਨਾਂ ਨੇ ਇਤਰਾਜ਼ ਕੀਤਾ ਕਿ ਚੱਲੇ ਤਾਂ ਅਸੀਂ ਕਿਸਾਨਾਂ ਦਾ ਮੋਰਚਾ ਲਾਉਣ, ਇਹ ਨਿਸ਼ਾਨ ਸਾਹਿਬ ਮੂਹਰੇ ਕਹਿੰਦੇ ਕਿਉਂ ਲਾਤਾ?
ਉਹ ਸਿਆਣੇ ਕਹਿੰਦੇ ਮੂਰਖੋ ਗਲਤੀ ਨਾ ਕਰ ਲਿਓ ਕਿਤੇ, ਇਥੋਂ ਨਿਸ਼ਾਨ ਸਾਹਿਬ ਨੇ ਕਾਮਯਾਬੀ ਦਵਾਉਣੀ ਹੈ, ਤੁਹਾਡੇ ਝੰਡੇ ਨੇ ਨਹੀਂ ਦਵਾਉਣੀ। ਅੱਜ ਕੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਹੋਏ ਨਾ ਮੋਰਚੇ ਫਤਿਹ, ਆ ਕੇ ਗੋਡੇ ਟੇਕੇ ਨਾ ਮੋਦੀ ਨੇ। ਫਿਰ ਇਹ ਨਿਸ਼ਾਨ ਸਾਹਿਬ ਦੀ ਕਿਰਪਾ ਹੈ, ਝੂਲਤੇ ਨਿਸ਼ਾਨ ਰਹੇ ਪੰਥ ਮਹਾਰਾਜ ਕੇ। ਜਿਹੜਾ ਨਿਸ਼ਾਨ ਸਾਹਿਬ ਉੱਪਰ ਝੁਲਦਾ ਨਾ ਫਰਲਾ, ਆਪਾਂ ਤਾਂ ਕਹਿੰਦੇ ਹਵਾ ਨਾਲ ਹਿੱਲਦਾ, ਹਵਾ ਨਾਲ ਨਹੀਂ, ਉਹ ਆਵਾਜ਼ਾਂ ਮਾਰਦਾ, ਆ ਜਾਓ ਇੱਥੇ ਬੈਠਾ ਨਿਮਾਣਿਆਂ ਦਾ ਮਾਣ, ਇੱਥੇ ਬੈਠਾ ਨਤਾਣਿਆ ਤਾਂ ਆ ਜਾਓ, ਇੱਥੇ ਰੂਹ ਦੀ ਖੁਰਾਕ ਭਾਜਨ ਮਿਲੂ, ਇੱਥੇ ਸਰੀਰ ਦੀ ਖੁਰਾਕ ਭੋਜਨ, ਆ ਜਾਓ ਆ ਜਾਓ ਚਲੇ ਆਓ। ਉਹ ਆਵਾਜ਼ਾਂ ਮਾਰਦੇ। ਗੁਰੂ ਕੇ ਪਿਆਰਿਓ, ਉਹ ਸੱਤ ਚੋਟੀਆਂ ਨਿਸ਼ਾਨ ਸਾਹਿਬ ਚਲਾ ਦਿੱਤੇ ਗਏ ਨੇ, ਪਰ ਸ਼ਾਸਤਰ ਕਹਿੰਦਾ ਉਹ ਸੱਤ ਚੋਟੀਆਂ ਨਹੀਂ ਹਨ, ਉਹ ਤਾਂ ਸੱਤ ਰਿਸ਼ੀ ਆਲੇ ਦੁਆਲੇ ਖੜੇ ਉਸ ਪਾਵਨ ਅਸਥਾਨ ਦਾ ਪਹਿਰਾ ਦੇ ਰਹੇ ਨੇ। ਗੱਜ ਕੇ ਆਖੋ
ਸਤਨਾਮ ਸ੍ਰੀ ਵਾਹਿਗੁਰੂ।
ਇੱਥੇ ਮਾੜਾ ਜਿਹਾ ਬੰਦੇ ਬਾਡੀਗਾਰਡ ਲਈ ਫਿਰਦਾ ਨਾਲ, ਉੱਥੇ ਦਾ ਅਕਾਲ ਪੁਰਖ ਦਾ ਵਾਸ ਹੈ, ਉੱਥੇ ਗੁਰਮੁਖ ਕਿਉਂ ਨਹੀਂ ਬਾਡੀਗਾਰਡ ਖੜਨਗੇ? ਉਹ ਕਹਿੰਦੇ ਪਹਿਰਾ ਲਾਈ ਖੜੇ ਨੇ ਰਿਸ਼ੀ। ਸੋ ਗੁਰੂ ਪਿਆਰਿਓ, ਸੋ ਉਹ ਜਿਹੜਾ ਸਥਾਨ ਮਹਾਰਾਜ ਦਾ ਪ੍ਰਗਟ ਹੋਇਆ ਹੈ, ਸਤਿਗੁਰੂ ਪਾਤਸ਼ਾਹ ਕਹਿੰਦੇ ਹੇਮਕੁੰਟ ਪਰਬਤ ਹੈ ਜਹਾਂ ਸਭ ਸ੍ਰਿੰਗ ਸੋਭਤ ਹੈ ਤਹਾਂ। ਜਿਹੜੇ ਮੈਂ ਬੇਨਤੀ ਕਰ ਰਿਹਾ ਸੀ ਨਾ, ਦੇਵਤੇ ਕਹਿੰਦੇ ਸਾਨੂੰ ਨਾਮ ਜਪਣ ਨੂੰ ਜਗ੍ਹਾ ਦਿਓ, ਪਰਮੇਸ਼ਰ ਕਹਿੰਦਾ ਤੁਹਾਡਾ ਸਰੀਰ ਇੱਥੇ ਰਹਿ ਨਹੀਂ ਸਕਦਾ। ਫਿਰ ਮਹਾਰਾਜ ਕਿਰਪਾ ਕਰੋ, ਅਸੀਂ ਨਾਮ ਜਪਣਾ ਇਕਾਂਤ ਚਾਹੁੰਦੇ ਹਾਂ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਅਕਾਲ ਪੁਰਖ ਨੇ ਫਿਰ ਇੱਕ ਸੱਚਖੰਡ ਦਾ ਇੱਕ ਪਾਰਟ ਹਿੱਸਾ ਲੈ ਕੇ, ਇੱਕ ਟੁਕੜਾ ਲੈ ਕੇ ਇੱਥੇ ਲਿਆ ਕੇ ਰੱਖਿਆ। ਆਹ ਸੱਚਖੰਡ ਹੀ ਇੱਥੇ ਬਹਿ ਕੇ ਨਾਮ ਜਪ ਲਿਓ। ਅੱਜ ਆਖੋ ਸਤ
ਸਤਨਾਮ ਸ੍ਰੀ ਵਾਹਿਗੁਰੂ।
ਇਹ ਗੁਰਮੁਖੋ ਸੀਨੇ ਬਸੀਨੇ ਮਿਲੀਆਂ ਹੋਈਆਂ, ਮਹਾਂਪੁਰਸ਼ਾਂ ਨੂੰ ਮਿਲੀਆਂ ਹੋਈਆਂ ਗੱਲਾਂ ਨੇ ਇਹ। ਆ ਤੁਸੀਂ ਜਾ ਕੇ ਦੇਖੋ ਨਜ਼ਾਰਾ ਹੀ ਸੱਚਖੰਡ ਵਾਲਾ। ਕਹੋ ਦੁਨੀਆ ਭੁੱਲ ਜਾਓ, ਕਿਉਂਕਿ ਦੁਨੀਆ ਹੈ ਨਹੀਂ ਉੱਥੇ, ਦੁਨੀਆ ਦੀਆਂ ਗੱਲਾਂ ਸਭ ਭੁੱਲ ਜਾਣਗੀਆਂ, ਥੱਲੇ ਨੂੰ ਆ ਜਾਓ ਦੁਨੀਆ ਯਾਦ ਆ ਜਾਂਦੀ, ਦੁਨੀਆ 'ਚ ਆ ਜਾਂਦੇ ਹੋ। ਖੁਦ ਮਹਿਸੂਸ ਕਰਿਆ ਕਰੋ, ਪ੍ਰੈਕਟੀਕਲ ਕਰਿਆ ਕਰੋ। ਫਿਰ ਅੱਗੇ ਸਤਿਗੁਰੂ ਹੋਰ ਨਿਸ਼ਾਨੀ ਦੱਸਦੇ ਨੇ, ਸਪਤ ਸ੍ਰਿੰਗ ਤੈ ਨਾਮ ਕਹਾਵਾ। ਸੱਤ ਚੋਟੀਆਂ ਕਿਤੇ ਹੋਰ ਵੀ ਮਿਲ ਸਕਦੀਆਂ ਨੇ, ਪਰ ਇਹ ਉਹ ਜਗ੍ਹਾ ਸੱਤ ਚੋਟੀਆਂ ਨੇ, ਪੰਡ ਰਾਜ ਜਹ ਜੋਗ ਕਮਾਵਾ, ਜਿੱਥੇ ਪਾਂਡਵਾਂ ਦੇ ਪਿਤਾ ਰਾਜੇ ਪਾਂਡੂ ਨੇ ਵੀ ਬੈਠ ਕੇ ਨਾਮ ਜਪਿਆ। ਜਿੱਥੇ ਆਖੋ ਸਤ।
ਸਤਨਾਮ ਸ੍ਰੀ ਵਾਹਿਗੁਰੂ।
ਇਹ ਨਿਸ਼ਾਨੀਆਂ ਦੱਸ ਰਹੇ ਤਾਂ ਕਿ ਆਉਣ ਵਾਲੇ ਸਮੇਂ ਸਿੱਖਾਂ ਨੂੰ ਲੱਭਣਾ ਸੌਖਾ ਹੋ ਜਾਵੇ ਸਥਾਨ। ਆਪਾਂ ਕਿੱਦਾਂ ਲੱਭਦੇ? ਸਤਿਗੁਰੂ ਨਿਸ਼ਾਨੀਆਂ ਨਾਲ ਲਿਖਦੇ, ਆਪਾਂ ਕਿੱਥੋਂ ਲੱਭ ਲੈਂਦੇ? ਪਹਾੜ ਤਾਂ ਲੱਖਾਂ ਹੀ ਨੇ, ਕਰੋੜਾਂ ਹੀ ਪਹਾੜ ਨੇ, ਕਿੱਥੋਂ ਲੱਭ ਲੈਂਦੇ ਆਪਾਂ? ਪੂਰੀਆਂ ਨਿਸ਼ਾਨੀਆਂ ਦੱਸ ਕੇ ਉਹ ਜਗ੍ਹਾ ਦੀਆਂ। ਸੋ ਹੇਮਕੁੰਡ ਜਗ੍ਹਾ ਦੀ ਨਿਸ਼ਾਨੀ ਹੈ, ਤੀਰਥ ਦਾ ਨਾਂ ਲੋਕਪਾਲ ਹੈ। ਕਿਸੇ ਵੀ ਕਿਸੇ ਲੋਕਲ ਬੰਦੇ ਤੋਂ ਪੁੱਛ ਲਿਓ। ਫਿਰ ਮਹਾਰਾਜ ਉੱਥੇ ਹੁਣ ਭਾਈ ਇੱਕ ਥੋੜਾ ਮੰਦਿਰ ਬਣਿਆ, ਤੇ ਜਦੋਂ ਦਾਸ ਜਾਣ ਲੱਗੀ ਸੀ ਉੱਨੀ ਸੌ ਅੱਸੀ ਤੋਂ ਡੰਡੀ ਹੁੰਦੀ ਛੋਟੀ ਜੀ, ਸੰਗਤ ਵੀ ਗਿਣਤੀ ਦੀ ਹੁੰਦੀ ਸੀ, ਤੇ ਗੁਰਦੁਆਰੇ ਵੀ ਛੋਟੇ ਛੋਟੇ ਬਣੇ ਸੀ ਉਦੋਂ।
ਗੋਬਿੰਦ ਧਾਮ ਦੇ ਉੱਤੇ ਛੋਟਾ ਗੁਰੂ ਘਰ ਸੀ, ਹੁਣ ਆਪਣੇ ਉਹਨੂੰ ਬੰਦ ਕਰਤਾ, ਹੁਣ ਵੱਡੇ ਦਰਬਾਰ ਸਾਹਿਬ ਬਣ ਗਏ ਨੇ। ਉਹਦੇ ਵਿੱਚੇ ਪ੍ਰਕਾਸ਼ ਹੁੰਦੇ ਸੀ। ਲੰਗਰ ਅਸੀਂ ਬਾਹਰ ਖੜ੍ਹ ਕੇ ਛਕਣਾ, ਹੱਥਾਂ ਦੇ ਪ੍ਰਸਾਦੇ ਲੈ ਕੇ ਬਾਹਰ ਪੈਣੀ, ਬਾਹਰ ਖੜ੍ਹ ਕੇ ਛਕਣਾ। ਬਹੁਤ ਥੋੜ੍ਹਾ ਪ੍ਰਬੰਧ ਸੀ ਉੱਨੀ ਸੌ ਅੱਸੀ ਦੇ ਵਿੱਚ। ਤੇ ਟੀਨਾਂ ਦੇ ਕਮਰੇ ਬਣਾਏ ਹੁੰਦੇ ਸਾਹਮਣੇ ਰਹਿਣ, ਜਿੱਥੇ ਹੁਣ ਹੋਟਲ ਬਣ ਗਏ, ਉੱਥੇ ਚਾਦਰਾਂ ਦੇ ਕਮਰੇ, ਬੜੀ ਠੰਡ ਲੱਗਣੀ ਉਹਨਾਂ, ਚਾਰ ਚਾਰ ਪੰਜ ਪੰਜ ਕੰਬਲ ਜੋੜਨੇ। ਸੰਗਤ ਬੜੀ ਘੱਟ ਗਿਣਤੀ ਦੀ ਆਉਂਦੀ ਸੀ। ਉਹ ਸਮਾਂ ਦਾਸਾਂ ਨੇ ਵੇਖਿਆ। ਸੋ ਗੁਰੂ ਪਿਆਰਿਓ, ਹੁਣ ਉਹ ਜਿਹੜਾ ਮੰਦਿਰ ਉੱਥੇ ਬਣਾਇਆ ਸਾਡੇ ਹਿੰਦੂ ਵੀਰਾਂ ਨੇ, ਹਰ ਧਰਮ ਦਾ ਸਤਿਕਾਰ ਕੀਤਾ ਗੁਰੂ ਗ੍ਰੰਥ ਸਾਹਿਬ ਨੇ, ਕਿਸੇ ਦਾ ਕੋਈ ਕਿੰਤੂ ਪਰੰਤੂ, ਸਭ ਦਾ ਧਰਮ ਮੁਬਾਰਕ ਹੋਵੇ ਉਹਨਾਂ ਨੂੰ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵਾ ਗੁਸਈਆਂ, ਕੋਈ ਅਲਾਏ, ਇੱਥੇ ਕੋਈ ਮਤਭੇਦ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਸਾਂ- ਸਾਂਝੀ ਗੁਰਬਾਣੀ ਦਾ ਦਰਜਾ ਮਿਲਿਆ ਤੇ ਸਾਰਿਆਂ ਦੇ ਨਾਂ ਦੇਵੀ ਦੇਵਤੇ ਅਵਤਾਰਾਂ ਪੈਗੰਬਰਾਂ ਸਭ ਦਾ ਹੀ, ਇੱਥੇ ਕੋਈ ਮਤਭੇਦ ਨਹੀਂ। ਕੁਰਾਨ ਮਜੀਦ ਪੜ੍ਹ ਲਓ ਕਿਤੇ ਰਾਮ ਸ਼ਬਦ ਨਹੀਂ ਮਿਲਣਾ, ਤੇ ਗੁਰੂ ਪਿਆਰੋ ਕਿਤੇ ਗੀਤਾ ਪੜ੍ਹ ਲਓ ਤੇ ਅੱਲਾ ਸ਼ਬਦ ਨਹੀਂ ਮਿਲਣਾ। ਤੁਹਾਨੂੰ ਗੁਰੂ ਗ੍ਰੰਥ ਸਾਹਿਬ ਪੜ੍ਹ ਲਓ ਸਾਰੇ ਹੀ ਮਿਲਣਗੇ, ਇੱਥੇ ਸਾਰੇ ਹੀ ਨੇ। ਸੋ ਗੁਰੂ ਕੇ ਪਿਆਰਿਓ, ਸਰਬ ਸਾਂਝੀ ਗੁਰੂ, ਸਾਰੇ ਭਗਤਾਂ ਨੂੰ, ਸਾਰੇ ਜਾਤਾਂ ਦੇ ਭਗਤਾਂ ਦੀ ਬਾਣੀ ਦਾ ਮਹਾਰਾਜ ਇੱਥੇ ਥਾਂ ਦਿੱਤਾ ਹੈ, ਸਭ ਨੂੰ ਮਹਾਰਾਜ ਗਲ ਨਾਲ ਲਾਇਆ। ਸੋ ਗੁਰੂ ਪਿਆਰਿਓ, ਉਹਨਾਂ ਨੇ ਮੰਦਰ ਬਣਾਇਆ ਸਾਡੇ ਵੀਰਾਂ ਨੇ, ਪਰ ਉੱਤੇ ਨਾਂ ਕੀ ਲਿਖਿਆ? ਲక్ష్ਮਣ ਦਾ ਮੰਦਰ। ਪੜ੍ਹਦੇ ਹੋਵੋਗੇ ਆਪ ਜੀ ਵੀ। ਕਿਸੇ ਇਤਿਹਾਸ ਵਿੱਚ ਅੱਜ ਤੱਕ ਜ਼ਿਕਰ ਨਹੀਂ, ਜਿੰਨਾ ਕੁ ਮੈਂ ਪੜ੍ਹਿਆ ਵੀ ਉੱਥੇ ਲక్ష్ਮਣ ਕਦੇ ਗਿਆ ਹੋਵੇ। ਕਾਲੀਆਂ ਵਾਲੇ ਦੀ ਲਿਖਤ ਹੈ ਵੀ ਉੱਥੇ ਪਾਂਡਵਾਂ ਦੇ ਪਿਤਾ ਰਾਜੇ ਪਾਂਡੂ ਨੇ ਤਪ ਕੀਤਾ। ਇਹ ਤੋਂ ਵੱਡਾ ਸਬੂਤ ਕੋਈ ਮਿਲ ਹੀ ਨਹੀਂ ਸਕਦਾ। ਪਰ ਪਾਂਡੂ ਦਾ ਨਾਂ ਨਹੀਂ ਲਿਖਿਆ ਗਿਆ, ਉੱਥੇ ਲక్ష్ਮਣ ਦਾ ਲਿਖ ਲਿਖ ਦਿੱਤਾ ਗਿਆ। ਰਹੋ ਵਿਚਾਰ ਉਹਨਾਂ ਦੀ ਆਪਣੀ ਵਿਚਾਰ ਹੈ। ਫਿਰ ਮਹਾਰਾਜ ਕਹਿੰਦੇ ਉੱਥੇ ਪਾਂਡੂ ਰਾਜੇ ਨੇ ਵੀ ਤਪ ਕੀਤਾ। ਫਿਰ ਮਹਾਰਾਜ ਕਹਿੰਦੇ ਤੈ ਹਮ ਅਧਿਕ ਤਪੱਸਿਆ ਸਾਧੀ, ਉਹ ਜਗ੍ਹਾ ਬੈਠ ਕੇ ਅਸੀਂ ਫਿਰ ਬਹੁਤ ਜ਼ਿਆਦਾ ਤਪ ਕੀਤਾ, ਅਧਿਕ ਬਹੁਤ ਜ਼ਿਆਦਾ। ਅੱਗੇ ਫਿਰ ਬੜਾ ਟੈਕਨੀਕਲ ਪੁਆਇੰਟ ਹੈ। ਫਿਰ ਤਪ ਕਿਹਦਾ ਕੀਤਾ, ਨਾਮ ਕਿਹਦਾ ਜਪਿਆ, ਸਿਮਰਨ ਕਿਹਦਾ ਕੀਤਾ? ਉੱਥੇ ਸਤਿਗੁਰ ਸਪਸ਼ਟ ਕਰ ਗਏ। ਜੇ ਸਤਿਗੁਰ ਸਪਸ਼ਟ ਨਾ ਕਰਦੇ, ਅੱਜ ਦੇ ਸਾਰੇ ਪਖੰਡੀਆਂ ਡੰਡਾ ਚੱਕਣ ਵਾਲੇ ਸਾਡੇ ਬਾਬੇ ਦਾ ਨਾਮ ਜਪਿਆ ਸੀ। ਅੱਜ ਖੇ ਆਖੋ ਸਤਨਾਮ।
ਸਤਨਾਮ ਸ੍ਰੀ ਵਾਹਿਗੁਰੂ।
ਸਰਸਾ ਵਾਲਿਆਂ ਕਹਿਣਾ ਸਾਡੇ ਗੁਰੂ ਤੋਂ ਨਾਮ ਲਿਆ ਸੀ, ਬਿਆਸ ਵਾਲਿਆਂ ਕਹਿਣਾ ਸਾਡੇ ਵਾਲਾ ਨਾਮ ਲਿਆ ਸੀ, ਕੰਨਾਂ ਬਾਟੀ ਕੁਰ ਕੰਨ 'ਚ ਫੂਕ ਮਰਾਈ ਸੀ। ਭਨਿਆਰ ਵਾਲਿਆਂ ਕਹਿੰਦੇ ਸਾਡੇ ਵਾਲਾ ਨਾਮ ਜਪਿਆ ਸੀ। ਉਹ ਜਿਹੜਾ ਨੂਰ ਮਹਿਲ ਬੈਠਾ ਉਹਨੇ ਕਹਿਣਾ ਸਾਡਾ ਨਾਮ ਤੇ ਨਰਕ ਤਾਂ ਲੈਣਾ ਸਾਡੇ ਨਾਮ ਜਪਿਆ ਸੀ। ਭੁਲੇਖਾ ਕੱਢਦਾ, ਪਤਾ ਸੀ ਵੀ ਆਉਣ ਵਾਲੇ ਸਮੇਂ 'ਚ ਬੜੇ ਰੱਬ ਗੁਰੂ ਬਣ ਕੇ ਬੈਠਣਗੇ। ਭੁਲੇਖਾ ਕੱਢਦਾ, ਤੈ ਹਮ ਅਧਿਕ ਤਪੱਸਿਆ ਸਾਧੀ ਮਹਾਕਾਲ ਕਾਲ ਕਾ, ਐ ਟਕਾ ਕੇ ਪੜ੍ਹਿਓ ਉਹਨੂੰ। ਕਾਲ ਕਾ ਦੇਵੀ ਦਾ ਵੀ ਨਾਂ ਹੈ, ਪਰ ਇੱਥੇ ਉਹਦਾ ਜ਼ਿਕਰ ਨਹੀਂ ਹੈ। ਮਹਾਰਾਜ ਕਹਿੰਦੇ ਮਹਾਕਾਲ, ਮਹਾਕਾਲ ਕਿਹਨੂੰ ਕਹਿੰਦੇ? ਜਿਹਦੇ ਕਾਲ ਵੀ ਅਧੀਨ ਹੋਵੇ, ਜਿਹਨੇ ਕਾਲ ਵੀ ਪੈਦਾ ਕੀਤੇ, ਜਿਹਦੇ ਕਾਲ ਦਾ ਅਸਰ ਹੀ ਕੋਈ ਨਹੀਂ, ਉਹ ਕੇਵਲ ਅਕਾਲ ਪੁਰਖ ਹੈ। ਜਿਹੜਾ ਕਾਲ ਤੋਂ ਰਹਿਤ ਹੈ ਉਹਦਾ ਨਾਮ ਹੈ ਮਹਾਕਾਲ। ਕਈ ਸਾਡੇ ਹਿੰਦੂ ਵੀਰ ਭਾਈ ਮਹਾਕਾਲ ਸ਼ਿਵ ਜੀ ਨੂੰ ਮੰਨਦੇ ਨੇ, ਉਹਦੀ ਭਾਵਨਾ ਕੋਈ ਗੱਲ ਨਹੀਂ।
ਪਰ ਪਿਆਰਿਓ, ਮਹਾਕਾਲ ਨੂੰ ਜਿਹਦੇ ਕਾਲ ਦਾ ਅਸਰ ਨਾ ਹੋਵੇ। ਹੁਣ ਤੁਸੀਂ ਚੌਪਈ ਸਾਹਿਬ 'ਚ ਕੀ ਪੜ੍ਹਦੇ ਹੋ? ਕਾਲ ਪਾਏ ਬ੍ਰਹਮਾ ਬਵਤਰਾ, ਕਾਲ ਪਾਏ ਸ਼ਿਵ ਜੀ ਅਵਤਾਰਾ, ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ, ਸਕਲ ਕਾਲ ਕਾ ਕੀਆ ਤਮਾਸ਼ਾ। ਉਹਦੇ ਅਧੀਨ ਹੈ ਕਾਲ ਦੇ। ਤੇ ਮਹਾਕਾਲ ਕਿਵੇਂ ਹੋਏ? ਮਹਾਕਾਲ ਉਹ ਜਿਹੜਾ ਕਾਲ ਨੂੰ ਵੀ ਮਾਰ ਸਕਦਾ ਹੈ, ਕਾਲ ਕਾ ਜਿਹੜਾ ਕਾਲ ਦਾ ਵੀ ਕਾਲ ਕਰ ਸਕਦਾ ਹੈ। ਮਹਾਰਾਜ ਕਹਿੰਦੇ ਮੈਂ ਉਸ ਪਰਮੇਸ਼ਰ ਦਾ ਨਾਮ ਜਪਿਆ ਹੈ, ਜਿੱਥੇ ਆਖੋ ਸਤ
ਸਤਨਾਮ ਸ੍ਰੀ ਵਾਹਿਗੁਰੂ।
ਇਹ ਵਿਧ ਕਰਤ ਤਪੱਸਿਆ ਭਇਓ ਦਵੈ ਤੇ ਏਕ ਰੂਪ ਹਵੈ ਗਇਓ। ਅੱਗੇ ਫਿਰ ਲੰਬਾ ਜ਼ਿਕਰ ਹੈ ਜਿੱਥੇ ਫਿਰ ਮਹਾਰਾਜ ਨੇ ਫਿਰ ਪੁੱਤਰ ਬਣਾ ਕੇ ਦੁਨੀਆ ਤੇ ਭੇਜਿਆ ਮਹਾਰਾਜ ਨੂੰ। ਕੁਝ ਕੁ ਮਿੰਟ ਤੁਹਾਡਾ ਮੈਂ ਕੋਈ ਵਿਚਾਰ ਕਰਕੇ ਫਿਰ ਆਪਾਂ ਸਮਾਪਤੀ ਕਰਾਂਗੇ। ਆਪ ਜੀ ਵੀ ਥੱਕੇ ਆਏ ਹੋ, ਫਿਰ ਆਰਾਮ ਵੀ ਕਰਨਾ, ਲੰਗਰ ਵੀ ਛਕਣਾ ਆਪਾਂ ਨੇ। ਉਹ ਤੰਦ ਸਮੇਤ ਪਿਤਾ ਦਾ ਪਾਵਨ ਪਿੱਤਰ ਸਥਾਨ। ਜਪਜੀ ਸਾਹਿਬ ਚ ਤੀਰਥ ਦਾ ਤਿੰਨ ਵਾਰ ਜ਼ਿਕਰ ਕੀਤਾ ਹੈ। ਹੁਣ ਆਪ ਜੀ ਆਏ ਹੋ ਤੀਰਥ ਤੇ। ਤੀਰਥ ਕਿਹਨੂੰ ਕਹਿੰਦੇ ਨੇ? ਤੀਰਥ ਦੇ ਅਰਥ ਕੀ ਨੇ? ਤੀਰਥਾਂ ਦੇ ਕਰਨ ਕੀ ਜਾਈਦਾ? ਜਿੱਥੇ ਹੁਣ ਆਪ ਜੀ ਆਏ ਹੋ, ਵਿਚਾਰ ਤਾਂ ਬਾਣੀ ਦਾ ਇੱਕ ਸ਼ਬਦ ਹੀ ਕਰਨਾ ਹੋਵੇ, ਆਪਾਂ ਸਾਲਾਂ ਬੱਧੀ ਵਿਚਾਰ ਨਹੀਂ ਇੱਕ ਸ਼ਬਦ ਹੀ ਕਰ ਸਕਦੇ। ਅਥਾਹ ਸਮੁੰਦਰ ਹੈ, ਅਰਥ ਕੋਈ ਮੁਕਾ ਹੀ ਨਹੀਂ ਸਕਦਾ। ਜਪਜੀ ਸਾਹਿਬ ਦਾ ਤਿੰਨ ਸੌ ਤੋਂ ਉੱਪਰ ਟੀਕਾ ਬਣ ਚੁੱਕਿਆ ਹੈ, ਟਰਾਂਸਲੇਟ, ਸਭ ਦੇ ਅਲੱਗ-ਅਲੱਗ ਅਰਥ ਨੇ, ਕੋਈ ਸਮਝ ਹੀ ਨਹੀਂ ਸਕਿਆ। ਪਰ ਗੁਰੂ ਪਿਆਰਿਓ, ਤੀਰਥ ਦੇ ਅਰਥ ਕੀ ਨੇ? ਤੀਰ ਜਮਾ ਅਥ, ਤੀਰ ਕਹਿੰਦੇ ਨੇ ਕਿਨਾਰਾ, ਅਥ ਨਾਮ ਹੈ ਪਵਿੱਤਰ ਦਾ, ਪਵਿੱਤਰ ਕਿਨਾਰਾ। ਪਰ ਕਿਹੜਾ?